ਪਿਆਰੇ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਿਹੜੀ 131 ਦਿਨ ਭੁੱਖ ਹੜਤਾਲ ਚੱਲੀ ਹੈ, ਉਸ ਸੰਬੰਧੀ ਬੜੀਆਂ ਚਰਚਾਵਾਂ ਹੋ ਰਹੀਆਂ ਨੇ। ਕੁਝ ਹੱਕ ਦੇ ਵਿੱਚ ਬੋਲ ਰਹੇ ਨੇ, ਕੁਝ ਵਿਰੋਧ ਦੇ ਵਿੱਚ ਬੋਲ ਰਹੇ ਨੇ। ਪਰ ਇੱਕ ਗੱਲ ਇਹ ਮੰਨਣੀ ਪਊਗੀ ਵੀ ਜਿਸ ਤਰੀਕੇ ਦੇ ਨਾਲ ਕਿਹਾ ਜਾਂਦਾ ਵੀ 131 ਦਿਨ ਭੁੱਖ ਹੜਤਾਲ ਚੱਲੀ ਹੈ, ਉਸਨੇ ਮੈਡੀਕਲ ਸਾਇੰਸ ਦੇ ਮੂੰਹ ਵਿੱਚ ਉਂਗਲਾਂ ਪਵਾ ਦਿੱਤੀਆਂ ਨੇ ਤੇ ਸੋਚਣ ਲਈ ਮਜਬੂਰ ਕਰ ਦਿੱਤਾ ਹੈ, ਤੇ ਦੂਜੀਆਂ ਜਿਹੜੀਆਂ ਪੁਰਾਣੀਆਂ ਮਿੱਥਾਂ ਸੀਗੀਆਂ, ਉਹ ਵੀ ਤੋੜ ਕੇ ਰੱਖ ਦਿੱਤੀਆਂ ਨੇ ਵੀ ਮਨੁੱਖ ਨੂੰ ਜਿਉਂਦਾ ਰਹਿਣ ਲਈ ਭੋਜਨ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅਸੀਂ ਮੈਡੀਕਲ ਸਾਇੰਸ ਦੇ ਨਿਯਮਾਂ ਦੀ, ਉਹਨਾਂ ਦੀ ਪ੍ਰਮਾਣਿਕਤਾ ਦੀ, ਕਿਉਂਕਿ 21ਵੀਂ ਸਦੀ ਵਿੱਚ ਰਹਿੰਦੇ ਆ। ਜਿਹੜੀ ਮੈਡੀਕਲ ਸਾਇੰਸ ਆ, ਉਹ ਕਹਿੰਦੀ ਆ ਵੀ ਕੋਈ ਵੀ ਤੰਦਰੁਸਤ ਆਦਮੀ 3 ਤੋਂ 6 ਹਫ਼ਤੇ ਜਿਉਂਦਾ ਰਹਿ ਸਕਦਾ ਜੇ ਉਹ ਭੋਜਨ ਨਹੀਂ ਖਾਂਦਾ ਤਾਂ। ਪਰ ਸ਼ਰਤ ਇਹ ਹੈ ਵੀ ਉਹਨੂੰ ਲੋੜੀਂਦਾ ਪਾਣੀ ਮਿਲਦਾ ਰਵੇ, ਵੀ ਜਿੰਨੀ ਉਹਦੀ ਬਾਡੀ ਨੂੰ ਪਾਣੀ ਦੀ ਜ਼ਰੂਰਤ ਹੈ, ਜੇਕਰ ਉਹਨੂੰ ਮਿਲਦਾ ਰਵੇ ਤਾਂ ਤੰਦਰੁਸਤ ਆਦਮੀ 3 ਤੋਂ 6 ਹਫ਼ਤੇ, ਯਾਨੀ ਕਿ 21 ਦਿਨ ਤੋਂ 42 ਦਿਨ ਜਿਉਂਦਾ ਰਹਿ ਸਕਦਾ। ਤੇ ਦੂਜਾ ਜਿਹੜਾ ਉਹਨਾਂ ਦਾ ਨਿਯਮ ਹੈਗਾ, ਜਿਹਨੂੰ ਰੂਲ ਆਫ 3 ਕਿਹਾ ਜਾਂਦਾ, ਵੀ ਆਕਸੀਜਨ ਤੋਂ ਬਿਨਾਂ ਜਿਹੜਾ ਬੰਦਾ ਉਹ 3 ਮਿੰਟ ਜਿਉਂਦਾ ਰਹਿ ਸਕਦਾ, ਪਾਣੀ ਤੋਂ ਬਿਨਾਂ 3 ਦਿਨ ਤੇ ਭੋਜਨ ਤੋਂ ਬਿਨਾਂ 3 ਹਫ਼ਤੇ। ਇਹਨਾਂ ਸਾਰੇ ਨਿਯਮਾਂ ਨੂੰ ਡੱਲੇਵਾਲ ਸਾਹਿਬ ਜੀ ਦੀ ਭੁੱਖ ਹੜਤਾਲ ਨੇ ਤੋੜ ਕੇ ਰੱਖ ਦਿੱਤਾ ਹੈ। ਬੇਸ਼ੱਕ ਇਹ ਪਹਿਲਾਂ ਮਰਨ ਵਰਤ ਸੀ, ਪਰ ਬਾਅਦ ਦੇ ਵਿੱਚ ਇਹ ਭੁੱਖ ਹੜਤਾਲ ਦੇ ਵਿੱਚ ਤਬਦੀਲ ਹੋ ਗਿਆ, ਜੋ ਕਿ ਚੰਗੀ ਗੱਲ ਹੈ, ਕਿਉਂਕਿ ਕਿਸੇ ਵੀ ਇਨਸਾਨ ਦੀ ਜਾਨ ਹੈ ਜਿਹੜੀ ਉਹ ਬਹੁਤ ਕੀਮਤੀ ਹੁੰਦੀ ਹੈ ਤੇ ਇਸ ਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਹੁਣ ਜਦੋਂ ਇਹ ਨਿਯਮ ਟੁੱਟੇ ਨੇ, ਕਿਉਂਕਿ ਮੈਡੀਕਲ ਸਾਇੰਸ ਜੋ ਕਹਿੰਦੀ ਹੈ ਉਸ ਨੂੰ ਬਿਲਕੁਲ ਇਸ ਭੁੱਖ ਹੜਤਾਲ ਨੇ ਤੋੜ ਕੇ ਰੱਖ ਦਿੱਤਾ ਹੈ। ਹੁਣ ਜੇਕਰ ਗੱਲ ਕਰੀਏ ਵੀ ਜਦੋਂ ਬੰਦਾ ਠੋਸ ਭੋਜਨ ਖਾਣਾ ਛੱਡਦਾ ਤਾਂ ਉਹਦੇ ਸਰੀਰ ਦੇ ਵਿੱਚ ਕੀ ਘਾਟਾਂ ਪੈਦਾ ਹੁੰਦੀਆਂ। ਸਭ ਤੋਂ ਪਹਿਲਾਂ ਤਾਂ ਕਾਰਬੋਹਾਈਡਰੇਟਸ ਘਟਦੇ ਆ, ਉਸ ਤੋਂ ਬਾਅਦ ਫੈਟ, ਚਰਬੀ ਘਟਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਪ੍ਰੋਟੀਨ ਹੈ ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਬੰਦਾ ਹੌਲੀ ਹੌਲੀ ਨਿਢਾਲ ਹੁੰਦਾ ਜਾਂਦਾ, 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 ਜਾਂਦਾ ਉਸ ਦੀ ਜਾਨ ਤੇ ਬਣ ਆਉਂਦੀ ਹੈ ਜਾਂ ਜਾਨ ਜਾ ਵੀ ਸਕਦੀ ਹੈ। ਤੇ ਅਗਲੀ ਗੱਲ, ਮਨੁੱਖ ਪਾਣੀ ਬਿਨਾਂ 3 ਦਿਨ ਜਿਉਂਦਾ ਰਹਿ ਸਕਦਾ, ਪਰ ਡੱਲੇਵਾਲ ਸਾਹਿਬ ਨੇ 9 ਦਿਨ ਕਹਿੰਦੇ ਪਾਣੀ ਨਹੀਂ ਪੀਤਾ, ਉਹਨਾਂ ਨੇ ਇਹ ਨਿਯਮ ਵੀ ਤੋੜ ਦਿੱਤਾ ਹੈ।
ਹੁਣ ਜੇਕਰ ਅਸੀਂ ਗੱਲ ਕਰੀਏ ਵੀ ਠੋਸ ਭੋਜਨ ਬਿਨਾਂ ਮਨੁੱਖ ਕਿੰਨਾ ਚਿਰ ਜਿਉਂਦਾ ਰਹਿ ਸਕਦਾ, ਤਾਂ ਅੰਕੜੇ ਜਾਂ ਤੱਥ ਦੱਸਦੇ ਨੇ 1960 ਦੇ ਵਿੱਚ ਯੂਕੇ ਦਾ ਇੱਕ ਨੌਜਵਾਨ ਸੀ 20 ਸਾਲ ਦਾ, ਬਾਰਬਿਆਰੀ ਨਾਂ ਦਾ, ਉਹਦਾ ਭਾਰ ਸੀਗਾ 214 ਕਿਲੋ। ਉਹ ਤੰਗ ਆ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਗਿਆ ਤੇ ਉਹਨੇ 382 ਦਿਨ ਠੋਸ ਭੋਜਨ ਨਹੀਂ ਖਾਧਾ, ਪਰ ਉਹ ਕੌਫੀ, ਚਾਹ, ਸੋਡਾ ਵਾਟਰ ਤੇ ਵਿਟਾਮਿਨ ਲੈਂਦਾ ਰਿਹਾ, ਜਿਸ ਕਰਕੇ ਜਦੋਂ 383ਵੇਂ ਦਿਨ ਉਹਦਾ ਭਾਰ ਤੋਲਿਆ ਤਾਂ ਉਹਦਾ ਭਾਰ ਸਾਰਾ 84 ਕਿਲੋ ਰਹਿ ਗਿਆ ਸੀ 214 ਕਿਲੋ ਤੋਂ, ਪਰ ਉਹ ਨਾਲ ਪਾਣੀ, ਮਤਲਬ ਕੌਫੀ, ਚਾਹ ਵਗੈਰਾ ਸਾਰਾ ਕੁਝ ਲੈਂਦਾ ਰਿਹਾ। ਤੇ ਦੂਜੀ ਇੱਕ ਉਦਾਹਰਨ ਹੈਗੀ ਆ 1979 ਦੀ, ਆਸਟ੍ਰੇਲੀਆ ਦਾ ਇੱਕ ਨੌਜਵਾਨ ਸੀਗਾ 18 ਸਾਲ ਦਾ, ਉਹਨੂੰ ਕਹਿੰਦੇ ਵੀ ਪੁਲਿਸ ਵਾਲਿਆਂ ਨੇ ਕਿਸੇ ਐਕਸੀਡੈਂਟ ਕੇਸ ਦੇ ਵਿੱਚ ਫੜਿਆ ਸੀ ਤੇ ਉਹਨੂੰ ਕਿਸੇ ਸਰਕਾਰੀ ਕੋਠੜੀ ਦੇ ਵਿੱਚ ਬੰਦ ਕਰਕੇ ਕਹਿੰਦੇ ਭੁੱਲ ਗਏ। ਉਹ 1 ਅਪ੍ਰੈਲ 1979 ਨੂੰ ਬੰਦ ਕੀਤੇ ਤੇ 18 ਅਪ੍ਰੈਲ ਨੂੰ ਉਹਦੀ ਮੌਤ ਹੋ ਗਈ ਸੀ। ਤੇ ਕਿਹਾ ਜਾਂਦਾ ਵੀ ਉਹ ਕੰਧਾਂ ਤੋਂ ਕਲੀ ਜਾਂ ਰੰਗ ਵਗੈਰਾ ਜਾਂ ਕੰਧਾਂ ਨੂੰ ਚੱਟ ਕੇ 18 ਦਿਨ ਜਿਉਂਦਾ ਰਿਹਾ। ਇਹਨਾਂ ਸਾਰੀਆਂ ਮਿੱਥਾਂ ਨੂੰ, ਇਹਨਾਂ ਸਾਰੇ ਪ੍ਰਮਾਣਾਂ ਨੂੰ, ਇਹਨਾਂ ਸਾਰੇ ਰਿਕਾਰਡਾਂ ਨੂੰ ਤੋੜ ਦਿੱਤਾ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਨੇ 131 ਦਿਨ ਚੱਲ ਕੇ। ਦੂਜੀ ਗੱਲ, ਜੇ ਭਾਰਤ ਦੇ ਇਤਿਹਾਸ ਦੇ ਵਿੱਚ ਦੇਖੀਏ ਤਾਂ ਬਹੁਤ ਸਾਰੀਆਂ ਭੁੱਖ ਹੜਤਾਲਾਂ ਹੋਈਆਂ ਨੇ, ਜਿਵੇਂ ਮਹਾਤਮਾ ਗਾਂਧੀ ਜੀ ਨੇ 3 ਤੋਂ 4 ਦਿਨ ਤੋਂ ਲੈ ਕੇ 21 ਦਿਨ ਤੱਕ ਦੀ ਭੁੱਖ ਹੜਤਾਲ ਰੱਖਦੇ ਰਹੇ ਨੇ, ਜੋ ਮੈਡੀਕਲ ਸਾਇੰਸ ਦੇ ਨਿਯਮਾਂ ਦੇ ਅਨੁਸਾਰ ਹੈ। ਇਸ ਤੋਂ ਇਲਾਵਾ ਸ਼ਹੀਦ ਭਗਤ ਸਿੰਘ ਦੇ ਸਾਥੀ ਜਤਿੰਦਰ ਦਾਸ ਜੀ ਦੀ ਭੁੱਖ ਹੜਤਾਲ 63 ਦਿਨ ਚੱਲਦੀ ਰਹੀ। ਕਿਹਾ ਜਾਂਦਾ ਵੀ ਉਹਨਾਂ ਨੂੰ ਨੱਕ ਦੇ ਰਾਹੀਂ ਪੁਲਿਸ ਦੁਆਰਾ, ਅੰਗਰੇਜ਼ਾਂ ਦੁਆਰਾ ਢਾਹ ਕੇ ਫੀਡ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਪਰ ਉਲਟੀ ਕਰ ਦਿੰਦੇ ਸੀ। ਚਲੋ ਅਸੀਂ ਮੰਨ ਲੈਂਦੇ ਹਾਂ ਵੀ ਉਹਨਾਂ ਦੇ ਸਰੀਰ ਦੇ ਵਿੱਚ ਕੁਝ ਭੋਜਨ ਚਲਾ ਜਾਂਦਾ ਹੋਊਗਾ ਜਾਂ ਸਰੀਰ ਰੱਖ ਲੈਂਦਾ ਹੋਊਗਾ, ਜਿਹਦੇ ਨਾਲ ਜਿਉਂਦੇ ਰਹੇ। ਦੂਜੀ ਗੱਲ, ਜਥੇਦਾਰ ਦਰਸ਼ਨ ਸਿੰਘ ਫੇਰੂਮਾਨ ਜੀ, ਜਿਨ੍ਹਾਂ ਦਾ ਮਰਨ ਵਰਤ 74 ਦਿਨ ਚੱਲਿਆ ਤੇ ਉਹਨਾਂ ਨੇ 74ਵੇਂ ਦਿਨ ਪ੍ਰਾਣ ਤਿਆਗੇ, ਉਹਨਾਂ ਨੂੰ ਵੀ ਪੁਲਿਸ ਨੇ ਜ਼ਬਰਦਸਤੀ ਫੀਡ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਉਲਟੀ ਕਰ ਦਿੰਦੇ ਸੀ। ਉਹ ਵੀ 74 ਦਿਨ ਹੀ ਜਿੰਦਾ ਰਹੇ। ਜਦ ਕਿ ਡੱਲੇਵਾਲ ਸਾਹਿਬ ਨੂੰ ਨਾ ਕਿਸੇ ਨੇ ਕੋਈ ਜ਼ਬਰਦਸਤੀ ਕੀਤੀ, ਸਵੈ ਇੱਛਾ ਦੇ ਨਾਲ 131 ਦਿਨ ਭੋਜਨ ਨਹੀਂ ਖਾਧਾ ਤੇ ਫਿਰ ਵੀ ਉਹ ਜਿਉਂਦੇ ਰਹੇ, ਜੋ ਬਹੁਤ ਚੰਗੀ ਗੱਲ ਹੈ, ਖੁਸ਼ੀ ਦੀ ਗੱਲ ਹੈ। ਪਰ ਇੱਕ ਗੱਲ ਪੱਕੀ ਆ ਵੀ ਉਹਨਾਂ ਨੇ ਉਹ ਸਾਰੇ ਰਿਕਾਰਡ ਤੋੜ ਦਿੱਤੇ ਨੇ।
ਜਿਹੜੇ ਅੱਜ ਤੱਕ ਮੈਡੀਕਲ ਸਾਇੰਸ ਜਾਂ ਪੁਰਾਤਨ ਕਿਹਾ ਜਾਂਦਾ ਸੀ ਵੀ ਸਾਥੋਂ ਭੁੱਖਿਆਂ ਭਗਤ ਨਾ ਹੋਵੇ, ਆ ਲੈ ਫੜ ਮਾਲਾ ਆਪਣੀ, ਜਾਂ ਰਿਸ਼ੀਆਂ ਮੁਨੀਆਂ ਨੇ ਜਾਂ ਬਨਵਾਸ ਸਮੇਂ ਕੰਦ ਮੂਲ ਖਾ ਕੇ ਗੁਜ਼ਾਰਾ ਕੀਤਾ। ਇਸ ਲਈ ਜ਼ਰੂਰੀ ਹੈ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕੇ ਪੈਦਾ ਹੋ ਰਹੇ ਨੇ ਵੀ ਇੰਨੇ ਦਿਨ ਕਿਵੇਂ ਰਹੇ, ਇਸ ਲਈ ਕਿਸਾਨ ਨੇਤਾਵਾਂ ਨੂੰ, ਯੂਨੀਅਨ ਵਾਲਿਆਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜੇ 131 ਦਿਨ ਭੁੱਖ ਹੜਤਾਲ ਚੱਲੀ ਹੈ ਤਾਂ ਇਹ ਤਾਂ ਇੱਕ ਵਿਸ਼ਵ ਰਿਕਾਰਡ ਦੀ ਤਰ੍ਹਾਂ ਇਹਨੂੰ ਗਿਨੀਜ਼ ਬੁੱਕ ਦੇ ਵਿੱਚ ਦਰਜ ਕਰਵਾਉਣਾ ਚਾਹੀਦਾ ਹੈ। ਦੂਜਾ, ਵੱਡੇ ਵੱਡੇ ਡਾਕਟਰਾਂ ਨੂੰ ਆਮੰਤਰਣ ਕਰਨਾ ਚਾਹੀਦਾ, ਸੱਦਣਾ ਚਾਹੀਦਾ, ਤੱਥ ਤੇ ਤੱਤ ਪੇਸ਼ ਕਰਨੇ ਚਾਹੀਦੇ ਨੇ ਤਾਂ ਕਿ ਮੈਡੀਕਲ ਸਾਇੰਸ ਨਵੀਆਂ ਖੋਜਾਂ ਕਰ ਸਕੇ ਤੇ ਆਪਦੇ ਨਿਯਮਾਂ ਦੇ ਵਿੱਚ ਸੋਧ ਕਰ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖਤਾ ਦਾ ਫਾਇਦਾ ਹੋ ਸਕੇ। ਕਿਉਂਕਿ ਇਸ ਭੁੱਖ ਹੜਤਾਲ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ ਸ਼ੰਕੇ ਜਾਂ ਬੇਭਰੋਸਗੀ ਪੈਦਾ ਹੋ ਰਹੀ ਹੈ, ਉਸ ਦੇ ਬੜੇ ਦੂਰ ਅੰਦੇਸ਼ੀ ਸਿੱਟੇ ਨਿਕਲਣਗੇ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਪੋਸਟ ਪਾਈ ਆ ਫੇਸਬੁੱਕ ਦੇ ਉੱਤੇ ਵੀ ਜੇ ਕੋਈ ਯੂਨੀਅਨ ਵਾਲੇ ਮਿਹਨਤਕਸ਼ ਲੋਕਾਂ ਦਾ ਰਾਹ ਰੋਕਣ ਦੀ ਕੋਸ਼ਿਸ਼ ਕਰਨਗੇ ਤਾਂ ਉਹ ਆਪਣੇ ਜ਼ਿੰਮੇਵਾਰ ਆਪ ਹੋਣਗੇ ਜਾਂ ਨਤੀਜੇ ਭੁਗਤਣਗੇ। ਅੱਜ ਤੱਕ ਕਿਸੇ ਨੇ ਵੀ ਕਿਸਾਨ ਯੂਨੀਅਨਾਂ ਦੇ ਨਾਲ ਸਿੱਧਾ ਨਜਿੱਠਣ ਦੀ ਕੋਸ਼ਿਸ਼ ਨਹੀਂ ਕੀਤੀ, ਹਮੇਸ਼ਾ ਸਮਝੌਤਾਵਾਦੀ ਰੁਖ ਹੀ ਅਪਣਾਇਆ। ਸੋ ਇਸ ਦਾ ਜਿਹੜਾ ਕਾਰਨ ਹੈ ਜਾਂ ਇਸਦੇ ਸਿੱਟੇ ਆ, ਉਹ ਬੜੇ ਦੂਰ ਅੰਦੇਸ਼ੀ ਨਿਕਲਣਗੇ। ਲੋਕਾਂ ਦੇ ਮਨਾਂ ਵਿੱਚ ਜਿਹੜੀ ਗੈਰ ਭਰੋਸਗੀ ਪੈਦਾ ਹੋ ਰਹੀ ਹੈ, ਉਹਨੂੰ ਰੋਕਣ ਲਈ ਤੇ ਲੋਕਾਂ ਵਿੱਚ ਨੇਤਾਵਾਂ ਦਾ ਭਰੋਸਾ ਪੈਦਾ ਕਰਨ ਲਈ ਜ਼ਰੂਰੀ ਹੈ ਇਸ ਸੰਬੰਧੀ ਸਾਰੇ ਤੱਤ ਤੇ ਤੱਥ ਲੋਕਾਂ ਸਾਹਮਣੇ ਰੱਖੇ ਜਾਣ, ਮੈਡੀਕਲ ਸਾਇੰਸ ਸਾਹਮਣੇ ਰੱਖੇ ਜਾਣ, ਤਾਂ ਕਿ ਦੁੱਧ ਤੇ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ ਤੇ ਲੋਕ ਆ ਜਿਹੜੇ ਉਹਨਾਂ ਦੇ ਮਨਾਂ ਦੇ ਵਿੱਚੋਂ ਸ਼ੰਕੇ ਨਿਕਲ ਜਾਣ ਤੇ ਕਿਸੇ ਨੂੰ ਵੀ ਕੁਝ ਕਹਿਣ ਦੀ ਲੋੜ ਨਾ ਪਵੇ ਤੇ ਸਾਡੇ ਕਿਸਾਨ ਆ ਜਿਹੜੇ ਜਾਂ ਹੋਰ ਲੋਕ ਹੈ, ਉਹ ਆਪਣੇ ਨੇਤਾਵਾਂ ਤੇ ਇਸੇ ਤਰ੍ਹਾਂ ਭਰੋਸਾ ਰੱਖਣ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਤੇ ਸੁਖਾਲਾ ਬਣਾ ਸਕਣ। ਸੋ ਸਾਡਾ ਮਕਸਦ ਨਾ ਕਿਸੇ ਨੂੰ ਛੋਟਾ ਕਰਨਾ, ਨਾ ਵੱਡਾ ਕਰਨਾ, ਸਿਰਫ ਤੇ ਸਿਰਫ ਇਸ ਸਥਿਤੀ ਤੋਂ ਪੈਦਾ ਹੋਏ ਸਿੱਟਿਆਂ ਬਾਰੇ ਜਾਂ ਆਉਣ ਵਾਲੇ ਸਮੇਂ 'ਚ, ਦੂਰ ਵਾਲੇ ਸਮੇਂ ਜਾਂ ਭਵਿੱਖ ਦੇ ਵਿੱਚ ਕੀ ਨੁਕਸਾਨ ਹੋ ਸਕਦੇ ਨੇ ਜਾਂ ਇਸ ਨੂੰ ਰੋਕਣ, ਨੁਕਸਾਨਾਂ ਤੋਂ ਬਚਣ ਲਈ ਸਾਨੂੰ ਕੀ ਕਰਨਾ ਚਾਹੀਦਾ, ਸਾਡਾ ਮਕਸਦ ਸਿਰਫ ਇੰਨਾ ਹੈ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।